ਗੋਬਿੰਦ ਸਿੰਘ ਜੀ ਨੂੰ ਆਪਣਾ ਪਿਤਾ ਮੰਨਦੇ ਹੋ ਤਾਂ ਵੀਡੀਓ ਪੂਰੀ ਜ਼ਰੂਰ ਦੇਖਿਓ ਜੀ ਕਿਉਂਕਿ ਇਸ ਵੀਡੀਓ ਵਿੱਚ ਗੁਰੂ ਸਾਹਿਬ ਦੇ ਭਵਿੱਖਿਤ ਬਚਨ ਯਾਨੀ ਗੁਰੂ ਸਾਹਿਬ ਦੀ ਭਵਿੱਖਬਾਣੀ ਬਾਰੇ ਗੱਲ ਕਰਾਂਗੇ ਜੋ ਗੁਰੂ ਗੋਬਿੰਦ ਸਿੰਘ ਜੀ ਨੇ ਆਉਣ ਵਾਲੇ ਸਮੇਂ ਬਾਰੇ ਕੀਤੀ ਸੀ ਨਾਲੇ ਜਿਹੜੀਆਂ-ਜਿਹੜੀਆਂ ਭਵਿੱਖਬਾਣੀਆਂ ਸੱਚ ਹੋਈਆਂ ਉਹਨਾਂ ਬਾਰੇ ਵੀ ਗੱਲ ਕਰਾਂਗੇ ਅਤੇ 2024 ਵਿੱਚ ਕੀ ਹੋਵੇਗਾ ਉਹ ਵੀ ਇਸ ਵੀਡੀਓ ਵਿੱਚ ਦੱਸਾਂਗੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ 100 ਸਾਖੀ ਵਿੱਚ 1947 ਬਾਰੇ ਭਵਿੱਖਬਾਣੀ ਕੀਤੀ ਸੀ ਕਿ ਭਾਰਤ ਵਿੱਚੋਂ ਇੱਕ ਨਵਾਂ ਦੇਸ਼ ਨਿਕਲੇਗਾ ਜੋ ਕਿ ਪਾਕ ਨਾਮ ਦਾ ਹੋਵੇਗਾ ਫਿਰ 1984 ਬਾਰੇ ਵੀ ਕਿਹਾ ਸੀ ਕਿ ਰੰਡੀ ਦਾ ਰਾਜ ਆਵੇਗਾ ਤੇ ਸ੍ਰੀ ਹਰਮੰਦਰ ਸਾਹਿਬ ਤੇ ਹਿੰਦੀ ਫੌਜ ਹਮਲਾ ਕਰੇਗੀ ਕੋਰੇ ਦੇ ਖੁਰ ਜਿੰਨਾ ਖੂਨ ਡੋਲੇਗਾ ਇਹ ਦੋਨੇ ਭੁਖਵਾਨੀਆਂ 100% ਸੱਚ ਹੋਈਆਂ ਹਨ ਅਤੇ ਗੁਰੂ ਸਾਹਿਬ ਜੀ ਨੇ 2024 ਬਾਰੇ ਜੋ ਭੁਖਵਾਨੀ ਕੀਤੀ ਸੀ ਉਸ ਬਾਰੇ ਵੀ ਅੱਜ ਗੱਲ ਕਰਾਂਗੇ ਤੇ ਉਸ ਭੁਖਵਾਨੀ ਦੇ ਸੱਚ ਹੋਣ ਦੇ ਅਸਾਰ ਵੀ ਬਣ ਰਹੇ ਹਨ ਤੋ ਅੰਤ ਤੱਕ ਵੀਡੀਓ ਜਰੂਰ ਦੇਖਿਓ ਜੀ ਤੇ ਹੁਣੇ ਇਸ ਵੀਡੀਓ ਨੂੰ ਇੱਕ ਲਾਈਕ ਕਰਕੇ ਆਪਣੇ ਦੋਸਤਾਂ ਮਿੱਤਰਾਂ ਨਾਲ ਸਾਂਝੀ ਜਰੂਰ ਕਰਿਓ ਜੀ ਸੌ ਸਾਖੀ ਵਿੱਚ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਭਵਿੱਖਤ ਬਚਨ ਹਨ ਗੁਰੂ ਗੋਬਿੰਦ ਸਿੰਘ ਜੀ ਨੇ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਬਾਰੇ ਵੀ ਲਿਖਿਆ ਹੈ ਇਸ ਤੋਂ ਬਾਅਦ ਲਿਖਿਆ ਹੈ ਕਿ ਅੰਗਰੇਜ਼ 200 ਸਾਲ ਰਾਜ ਕਰਨਗੇ ਪੁਰਾਣੇ ਬਜ਼ੁਰਗ ਦੱਸਦੇ ਹਨ ਕਿ ਅੰਗਰੇਜ਼ਾਂ ਨੂੰ ਸੋ ਸਾਕੀ ਬਾਰੇ ਪਤਾ ਲੱਗ ਗਿਆ ਸੀ ਤਾਂ ਉਹਨਾਂ ਅੰਗਰੇਜ਼ਾਂ ਨੇ ਇਸ ਨੂੰ ਸਾੜਨ ਦਾ ਹੁਕਮ ਕਰ ਦਿੱਤਾ ਸੀ ਕਿਉਂਕਿ ਉਹਨਾਂ ਨੂੰ ਆਪਣੇ ਰਾਜ ਦੇ ਖਤਮ ਹੋਣ ਦਾ ਡਰ ਸੀ ਪਰ ਇਹ ਵਚਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਨੇ ਸੋ ਅੰਗਰੇਜ਼ੀ ਰਾਜ ਖਤਮ ਜ਼ਰੂਰ ਹੋਣਾ ਸੀ ਸੋ ਸਾਕੀ ਵਿੱਚ ਗੁਰੂ ਗੋਬਿੰਦ ਸਿੰਘ ਜੀ ਦੱਸਦੇ ਹਨ ਕਿ ਖਾਲਸਾ ਰਾਜ ਦੋ ਵਾਰੀ ਕਾਇਮ ਹੋਵੇਗਾ ਪਹਿਲਾ ਮਹਾਰਾਜਾ ਰਣਜੀਤ ਸਿੰਘ ਦੇ ਸਮੇਂ ਤੇ ਦੂਜਾ ਇੱਕ ਵੱਡੀ ਜੰਗ ਤੋਂ ਬਾਅਦ ਜਿਸ ਬਾਰੇ ਆਪਾਂ ਅੱਗੇ ਗੱਲ ਕਰਾਂਗੇ ਗੁਰੂ ਸਾਹਿਬ ਜੀ ਨੇ ਸੋ ਸਾਕੀ ਵਿੱਚ ਦੱਸਿਆ ਹੈ ਕਿ ਭਾਰਤ ਵਿੱਚੋਂ ਇੱਕ ਪਾਕ ਨਾਮ ਦਾ ਦੇਸ਼ ਬਣੇਗਾ ਜਿਵੇਂ ਕਿ ਆਪਾਂ ਸਭ ਜਾਣਦੇ ਹੀ ਹਾਂ ਕਿ 1947 ਤੋਂ ਬਾਅਦ ਭਾਰਤ ਵਿੱਚੋਂ ਪਾਕਿਸਤਾਨ ਬਣਿਆ ਸੀ ਜਿਸ ਬਾਰੇ ਗੁਰੂ ਗੋਬਿੰਦ ਸਿੰਘ ਜੀ ਨੇ ਪਹਿਲਾਂ ਹੀ ਭਵਿੱਖਬਾਣੀ ਕਰ ਦਿੱਤੀ ਸੀ ਇਸ ਤੋਂ ਬਾਅਦ ਭਾਰਤ ਪਾਕਿਸਤਾਨ ਵਿਚਕਾਰ ਜੰਗਾਂ ਦਾ ਵੀ ਜ਼ਿਕਰ ਕੀਤਾ ਗਿਆ ਹੈ ਅਤੇ ਇਸ ਤੋਂ ਬਾਅਦ ਨਵੇਂ ਦੇਸ਼ ਢਾਕਾ ਬੰਗਾਲ ਦੇ ਹੋਂਦ ਵਿੱਚ ਆਉਣ ਬਾਰੇ ਵੀ ਲਿਖਿਆ ਹੋਇਆ ਹੈ ਸੋ ਸਾਕੀ ਵਿੱਚ ਗੁਰੂ ਗੋਬਿੰਦ ਸਿੰਘ ਜੀ ਨੇ 1984 ਦੇ ਹਮਲੇ ਬਾਰੇ ਵੀ ਲਿਖਿਆ ਹੈ ਰਾਜ ਚਲਸੀ ਰੰਡੀ ਕਾ ਫੌਜ ਚੜੀ ਹਰਮੰਦਰ ਮੇ ਆਨ ਖੋਰ ਪੇ ਜੇ ਘੋੜੇ ਕਾ ਹਰਮੰਦਰ ਮੇ ਆਨ ਡਟ ਜਾਏਗਾ ਖਾਲਸਾ ਕੋਰ ਵਿਪਤਾ ਕੇ ਬਾਦ ਖਵਾਰ ਹੋਏ ਸਭ ਮਿਲਣਗੇ ਸਿੰਘ ਵਿਪਤ ਮੇ ਆਨ ਤਬੇ ਮਾਜਾ ਮਾਲਵਾ ਦੁਆਬਾ ਦੁਖੀ ਹੋਏ ਸਭ ਗਰਾਂਡ ਰੰਡੀ ਦਾ ਰਾਜ ਪਾਬ ਇੰਦਰਾ ਗਾਂਧੀ ਜਿਸ ਦਾ ਫਿਰੋਜ਼ ਨਾਮ ਦੇ ਮੁਸਲਮਾਨ ਨਾਲ ਵਿਆਹ ਹੋਇਆ ਸੀ ਫਿਰੋਜ਼ ਦੀ ਮੌਤ ਹੋ ਗਈ ਸੀ ਤੇ ਇੰਦਰਾ ਵਿਧਵਾ ਸੀ ਉਸਨੇ ਰਾਜ ਵਿੱਚ ਹਰਮੰਦਰ ਸਾਹਿਬ ਤੇ ਹਮਲਾ ਹੋਇਆ ਤੇ ਹਿੰਦੂ ਦੀਆਂ ਫੌਜਾਂ ਹਰਮੰਦਰ ਸਾਹਿਬ ਤੇ ਚੜ ਕੇ ਆਈਆਂ ਐਨਾ ਖੂਨ ਡੁੱਲਿਆ ਕਿਕੋ ਦਾ ਖੂਨ ਵਿੱਚ ਪੂਰਾ ਡੁੱਬਦਾ ਸੀ ਇੱਥੇ ਖਾਲਸਾ ਸੰਤ ਜਰਨੈਲ ਸਿੰਘ ਭਿੰਡਰਾਵਾਲੀ ਦੀ ਅਗਵਾਈ ਵਿੱਚ ਡਟਿਆ ਤੇ ਸ਼ਹੀਦੀਆਂ ਪ੍ਰਾਪਤ ਕੀਤੀਆਂ ਇਸ ਤੋਂ ਬਾਅਦ ਮਾਝਾ ਮਾਲਵਾ ਤੇ ਦੁਬਾਬੇ ਦੇ ਸਿੰਘ ਬਹੁਤ ਦੁਖੀ ਹੋਏ ਤੇ ਇਸ ਹਮਲੇ ਦਾ ਬਦਲਾ ਭਾਈ ਸਤਵੰਤ ਸਿੰਘ ਤੇ ਭਾਈ ਬਿਆੰਤ ਸਿੰਘ ਨੇ ਲਿਆ ਸੀ ਇਸ ਤੋਂ ਅੱਗੇ ਜੇਕਰ ਗੱਲ 2024 ਦੀ ਕਰੀਏ ਤਾਂ ਗੁਰੂ ਗੋਬਿੰਦ ਸਿੰਘ ਜੀ ਫਰਮਾਉਂਦੇ ਹਨ ਤਵੀ ਰੂਸ ਚੀਨ ਹਿੰਦ ਵਿੱਚ ਚੜ ਆਵੇ ਕੋਰ ਯੁੱਧ ਮਚਕਰ 70 ਕਰੋੜ ਸੇ 17 ਕਰੋੜ ਬਚ ਜਾਵੇ ਭਾਵ ਕਿ ਰੂਸ ਤੇ ਚੀਨ ਤੇ ਜਾਨੀ ਭਾਰ ਤੇ ਚੜ ਕੇ ਆਉਂਗੇ ਜਾਂਗੀ ਵਿੱਚ ਘੋਟਵਾਹੀ ਹੋਵੇਗੀ 70 ਕਰੋੜ ਲੋਕਾਂ ਵਿੱਚੋਂ 17 ਕਰੋੜ ਲੋਕ ਹੀ ਬਚ ਪਾਉਣਗੇ ਜੇਕਰ ਮੌਜੂਦਾ ਹਾਲਾਤ ਦੇਖੀਏ ਤਾਂ ਰੂਸ ਚੀਨ ਤੇ ਕੁਝ ਦੇਸ਼ਾਂ ਦਾ ਗਰੁੱਪ ਹੈ ਜਿਸ ਨੂੰ ਬ੍ਰਿਕਸ ਦੇ ਨਾਮ ਨਾਲ ਜਾਣਿਆ ਜਾਂਦਾ ਹੈ ਇਸ ਗਰੁੱਪ ਵਿੱਚ ਬੀ ਤੋਂ ਬ੍ਰਾਜ਼ੀਲ ਆਰ ਤੋਂ ਰਸ਼ੀਆ ਆਈ ਤੋਂ ਇੰਡੀਆ ਸੀ ਤੋਂ ਚਾਈਨਾ ਅਤੇ ਐਸ ਤੋਂ ਸਾਊਥ ਅਫਰੀਕਾ ਸ਼ਾਮਿਲ ਨੇ ਇਹ ਗਰੁੱਪ ਅਮਰੀਕਾ ਤੇ ਨਾਟੋ ਦੇ ਦੇਸ਼ਾਂ ਨੂੰ ਟੱਕਰ ਦਿੰਦਾ ਹੈ ਇੱਥੇ ਭਾਰਤ ਅਮਰੀਕਾ ਨਾਲ ਵੀ ਸਬੰਧ ਰੱਖਦਾ ਹੈ ਤੇ ਬ੍ਰਿਕਸ ਨਾਲ ਵੀ ਇਸ ਸਮੇਂ ਅਮਰੀਕਾ ਸਮੇਤ ਕੈਨੇਡਾ ਆਸਟ੍ਰੇਲੀਆ ਨਿਊਜ਼ੀਲੈਂਡ ਸਮੇਤ ਪੰਜ ਹੋਰ ਦੇਸ਼ ਇਹਨਾਂ ਦਾ ਯੂਰਪਨਾ ਨਾਟੋ ਦਾ ਇੱਕ ਸਾਂਝਾ ਗਰੁੱਪ ਹੈ ਇਹ ਗਰੁੱਪ ਇੱਕ ਪਾਸੇ ਖੜਾ ਹੈ ਅਤੇ ਦੂਜੇ ਪਾਸੇ ਖੜੇ ਹਨ ਰੂਸ ਤੇ ਚਾਈਨਾ ਜਦਕਿ ਬ੍ਰਿਕਸ ਗਰੁੱਪ ਇਸ ਵਿੱਚ ਅਮਰੀਕਾ ਚਾਹੁੰਦਾ ਹੈ ਕਿ ਭਾਰਤ ਰੂਸ ਨਾਲ ਕੋਈ ਰਿਸ਼ਤਾ ਨਾ ਰੱਖੇ ਜਿਸ ਕਾਰਨ ਅਮਰੀਕਾ ਵੱਲੋਂ ਅਮਰੀਕਾ ਵਿੱਚ ਸਿੱਖਾਂ ਨੂੰ ਬਹੁਤ ਵੱਡੀ ਹਮਾਇਤ ਮਿਲ ਰਹੀ ਹੈ ਹੁਣ ਜੇਕਰ ਸੌ ਸਾਕੀ ਅਨਸਾਰ ਭਾਰਤ ਰੂਸ ਨਾਲ ਰਿਸ਼ਤਾ ਤੋੜੇਗਾ ਤਾਂ ਰੂਸ ਭਾਰਤ ਤੇ ਚੜ ਕੇ ਆਵੇਗਾ ਅਤੇ ਇਸ ਤੋਂ ਬਾਅਦ ਵੱਡੀ ਜੰਗ ਲੱਗੇਗੀ ਜਿਵੇਂ ਅੱਜ ਵੀ ਸਿਆਲੇ ਲੋਕ ਕਹਿ ਰਹੇ ਹਨ ਕਿ ਆਪਾਂ ਸਾਰੇ ਤੀਜੇ ਵਿਸ਼ਵ ਯੁੱਧ ਵੱਲ ਵੱਧ ਰਹੇ ਹਾਂ ਤੇ ਸੌ ਸਾਖੀ ਵਿੱਚ ਵੀ ਲਿਖਿਆ ਹੈ ਕਿ ਇੱਕ ਵੱਡੇ ਯੁੱਧ ਤੋਂ ਬਾਅਦ ਖਾਲਸੇ ਦਾ ਦੂਜੀ ਵਾਰ ਆ ਜਾਵੇਗਾ ਜਿਸ ਵਿੱਚ ਦਲੀਪ ਨਾਮ ਦਾ ਸਿੱਖ ਹੋਵੇਗਾ ਜੋ ਖਾਲਸੇ ਰਾ ਦੀ ਅਗਵਾਈ ਕਰੇਗਾ ਇਹ ਦਲੀਪ ਸਿੰਘ ਮਹਾਰਾਜਾ ਰਣਜੀਤ ਸਿੰਘ ਦੇ ਪੁੱਤਰ ਨਹੀਂ ਸੁਗੋ ਹੋ ਦਲੀਪ ਸਿੰਘ ਹੈ ਜੋ ਸੌ ਸਾਖੀ ਵਿੱਚ ਲਿਖਿਆ ਹੈ ਦਿੱਲੀ ਤਖਤ 'ਤੇ ਬੈ ਜਾਵੇ ਗੁਰੂ ਕੀ ਫੌਜ ਦਬੇ ਸਭ ਅੰਮ੍ਰਿਤ ਪਾਨ ਕਰੇ ਤਾਂਬੇ ਚਲੇ ਜੋ ਪੰਥ ਕੀ ਜਮਕਾ ਬਾੜ ਨਾ ਖਾਵੇ ਨੰਗਾ ਭੁੱਖਾ ਮੰਗਤਾ ਕੋਈ ਨਾ ਜਾਵੇ ਲੰਗਰ ਸਭ ਕੋ ਖਾਵੇ ਤਵੀ ਕਲ ਯੁਗ ਮੇ ਸਤਜੁਗ ਹੋਸੀ ਆਣ ਭਾਪਕੇ ਇਸ ਖਾਲਸੇ ਦੇ ਰਾਜ ਵਿੱਚ ਸਾਰੇ ਅੰਮ੍ਰਿਤ ਛਕਣਗੇ ਕੋਈ ਵੀ ਭੁੱਖਾ ਨੰਗਾ ਨਹੀਂ ਹੋਵੇਗਾ ਸਭ ਨੂੰ ਖਾਣ ਨੂੰ ਲੰਗਰ ਮਿਲੇਗਾ ਇਸ ਤਰ੍ਹਾਂ ਦਾ ਖਾਲਸਾ ਰਾਜ ਹੋਵੇਗਾ ਕਿ ਕਾਲ ਯੁਗ ਵਿੱਚ ਵੀ ਸਤਜੁਗ ਵਰਗਾ ਮਾਹੌਲ ਹੋਵੇਗਾ ਧੰਨਵਾਦ ਕਮੈਂਟਾਂ ਵਿੱਚ ਤਨ ਤਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਜ਼ਰੂਰ ਲਿਖਿਓ ਜੀ ਇਹ ਵੀਡੀਓ ਤੁਹਾਨੂੰ ਕਿਵੇਂ ਲੱਗੀ ਕਮੈਂਟਾਂ ਵਿੱਚ ਜ਼ਰੂਰ ਦੱਸਿਓ ਜੀ ਤੇ ਹੁਣੇ ਇਸ ਵੀਡੀਓ ਨੂੰ ਇੱਕ ਲਾਈਕ ਕਰਕੇ ਸ਼ੇਅਰ ਜ਼ਰੂਰ ਕਰਿਓ ਜੀ